ਲੋਕ ਗੀਤਾਂ ਦੇ ਸਫ਼ਰ ਵਿੱਚ ਤੁਹਾਡਾ ਨਿੱਘਾ ਸਵਾਗਤ ਹੈ। ਅਸੀਂ ਹਾਜ਼ਰ ਹਾਂ ਦੋਵੇਂ ਭੈਣਾਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ। ਸਾਨੂੰ ਉਮੀਦ ਹੈ ਕਿ ਤੁਸੀਂ ਸਾਡੇ ਲੋਕ ਗੀਤਾਂ ਦੀ ਉਡੀਕ ਕਰਦੇ ਹੋਵੋਗੇ ਤੇ ਅੱਜ ਤੁਹਾਡੇ ਲਈ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਹਾਜ਼ਰ ਹੋਏ ਹਾਂ। ਆਜੋ ਆਪਾਂ ਰਲ ਮਿਲ ਕੇ ਅੱਜ ਵਾਲੇ ਲੋਕ ਗੀਤ ਦਾ ਆਨੰਦ ਮਾਣੀਏ।
ਹੋ ਹੋ ਨੀ ਇੱਥੇ ਮੇਰਾ ਰਣ ਬਟੂਆ, ਸ਼ਾਵਾ ਨੀ ਇੱਥੇ ਮੇਰਾ ਰਣ ਬਟੂਆ। ਹੋ ਹੋ ਨੀ ਇੱਥੇ ਮੇਰਾ ਰਣ ਬਟੂਆ, ਸ਼ਾਵਾ ਨੀ ਇੱਥੇ ਮੇਰਾ ਰਣ ਬਟੂਆ। ਰਣ ਬਟੂਏ ਦੀਆਂ ਡੋਰਾਂ ਨੀ ਇੱਥੇ ਮੇਰਾ ਰਣ ਬਟੂਆ। ਹੋ ਹੋ ਨੀ ਇੱਥੇ ਮੇਰਾ ਰਣ ਬਟੂਆ। ਖੋਲ੍ਹੋ ਬਟੂਆ, ਕੱਢੋ ਪੈਸੇ, ਕੱਢੋ ਪੈਸੇ, ਲਿਆਓ ਪਤਾਸੇ। ਭੰਨੋ ਲਾੜੇ ਦੀ ਭੈਣ ਦੇ ਪਾਸੇ ਨੀ ਇੱਥੇ ਮੇਰਾ ਰਣ ਬਟੂਆ। ਹੋ ਹੋ ਨੀ ਇੱਥੇ ਮੇਰਾ ਰਣ ਬਟੂਆ। ਸ਼ਾਵਾ ਨੀ ਇੱਥੇ ਮੇਰਾ ਰਣ ਬਟੂਆ। ਰਣ ਬਟੂਏ ਦੀਆਂ ਡੋਰਾਂ ਨੀ ਇੱਥੇ ਮੇਰਾ ਰਣ ਬਟੂਆ। ਖੋਲ੍ਹੋ ਬਟੂਆ, ਕੱਢੋ ਪੈਸੇ, ਕੱਢੋ ਪੈਸੇ, ਲਿਆਓ ਪਤਾਸੇ। ਭੰਨੋ ਕੁੜਮਾ ਜੋਰੋ ਪਾਸੇ ਨੀ ਇੱਥੇ ਮੇਰਾ ਰਣ ਬਟੂਆ। ਹੋ ਹੋ ਨੀ ਇੱਥੇ ਮੇਰਾ ਰਣ ਬਟੂਆ। ਸ਼ਾਵਾ ਨੀ ਇੱਥੇ ਮੇਰਾ ਰਣ ਬਟੂਆ। ਰਣ ਬਟੂਏ ਦੀਆਂ ਡੋਰਾਂ ਨੀ ਇੱਥੇ ਮੇਰਾ ਰਣ ਬਟੂਆ। ਖੋਲ੍ਹੋ ਬਟੂਆ, ਕੱਢੋ ਪੈਸੇ, ਕੱਢੋ ਪੈਸੇ, ਲਿਆਓ ਪਤਾਸੇ। ਭੰਨੋ ਭਾਬੀ ਭੈਣ ਦੇ ਪਾਸੇ ਨੀ ਇੱਥੇ ਮੇਰਾ ਰਣ ਬਟੂਆ। ਹੋ ਹੋ ਨੀ ਇੱਥੇ ਮੇਰਾ ਰਣ ਬਟੂਆ। ਸ਼ਾਵਾ ਨੀ ਇੱਥੇ ਮੇਰਾ ਰਣ ਬਟੂਆ। ਰਣ ਬਟੂਏ ਦੀਆਂ ਡੋਰਾਂ ਨੀ ਇੱਥੇ ਮੇਰਾ ਰਣ ਬਟੂਆ। ਹੋ ਹੋ ਨੀ ਇੱਥੇ ਮੇਰਾ ਰਣ ਬਟੂਆ। ਸ਼ਾਵਾ ਨੀ ਇੱਥੇ ਮੇਰਾ ਰਣ ਬਟੂਆ।
ਹਾਂਜੀ ਦੋਸਤੋ, ਇਹ ਸੀ ਲੋਕ ਗੀਤ ਜੋ ਅਸੀਂ ਸਿੱਠਣੀਆਂ ਦੇ ਰੂਪ ਵਿੱਚ ਤੁਹਾਡੇ ਰੂਬਰੂ ਕੀਤਾ। ਸਾਨੂੰ ਉਮੀਦ ਹੈ ਕਿ ਤੁਹਾਨੂੰ ਇਹ ਲੋਕ ਗੀਤ ਚੰਗਾ ਲੱਗੇਗਾ ਤੇ ਅਸੀਂ ਕੋਸ਼ਿਸ਼ ਕੀਤੀ ਕਿ ਸਹੀ ਤਰੀਕੇ ਦੇ ਨਾਲ ਲੋਕ ਗੀਤ ਨੇਪਰੇ ਚੜ੍ਹਾਇਆ ਜਾਵੇ। ਬੇਸ਼ੱਕ ਲੋਕ ਗੀਤ ਛੋਟਾ, ਪਰ ਹੈਗਾ ਥੋੜ੍ਹਾ ਰਸ ਭਰਪੂਰ ਹੈ ਤੇ ਸਾਨੂੰ ਇਹ ਵੀ ਉਮੀਦ ਹੈ ਕਿ ਤੁਸੀਂ ਸਾਡੀਆਂ ਕੋਸ਼ਿਸ਼ਾਂ ਦੇ ਉੱਪਰ ਜ਼ਰੂਰ ਬੂਰ ਪਾਓਗੇ। ਅਖੀਰ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।